ਪਿਆਰੇ ਦੋਸਤੋ, ਇੱਕ ਨਜ਼ਮ ਤੁਹਾਡੀ ਨਜ਼ਰ ਹੈ ਕਿ ਸਾਕ ਤਾਂ ਓਹੀਓ ਗਹਿਰੇ ਹੁੰਦੇ, ਵਿੱਚ ਦਿਲਾਂ ਜੋ ਠਹਿਰੇ ਹੁੰਦੇ, ਜਿੱਥੇ ਪਾਕ ਮੁਹੱਬਤ ਹੋਵੇ, ਓਥੇ ਨਹੀਂ ਓ ਦਾਇਰੇ ਹੁੰਦੇ, ਤੇ ਹਰ ਥਾਂ ਤੇ ਨਾ ਦਮੜਾ ਚੱਲੇ, ਪੁੱਤਰ ਜੀ ਗੱਲ ਬੰਨ੍ਹੋ ਪੱਲੇ। ਕਿ ਲਾਜ਼ਮ ਪੜ੍ਹੀਏ ਜੋ ਪੜ੍ਹ ਸਕੀਏ, ਲਾਜ਼ਮ ਪੜ੍ਹੀਏ ਜੋ ਪੜ੍ਹ ਸਕੀਏ, ਅੱਖਰ ਭਾਵੇਂ ਦੋ ਪੜ੍ਹ ਸਕੀਏ, ਤਾਂ ਜੋ ਕਿਧਰੇ ਲੋੜ ਪਈ ਤੇ ਜੰਗ ਵਿਚਾਰਾਂ ਦੀ ਲੜ ਸਕੀਏ। ਚੰਗੇ ਨਹੀਂ ਹਥਿਆਰ ਇਕੱਲੇ, ਪੁੱਤਰ ਜੀ ਗੱਲ ਬੰਨ੍ਹੋ ਪੱਲੇ। ਕਿ ਧਰਮ ਦੇ ਧੱਕੇ ਚੜ੍ਹਿਆ ਜਿਹੜਾ, ਧਰਮ ਦੇ ਧੱਕੇ ਚੜ੍ਹਿਆ ਜਿਹੜਾ, ਸਮਝੋ ਬੁੱਧੀ ਖਾ ਗਈ ਕੀੜਾ। ਲੋਕ ਕੋਠੀਆਂ ਕਾਰਾਂ ਚਾਹੁੰਦੇ, ਚਾਰ ਕੁ ਗਾਂ ਨੂੰ ਗੁੜ ਤੇ ਪੇੜਾ, ਹੁੰਦੀ ਨਹੀਂ ਇੰਜ ਬੱਲੇ ਬੱਲੇ, ਪੁੱਤਰ ਜੀ ਗੱਲ ਬੰਨ੍ਹੋ ਪੱਲੇ। ਕਿ ਜੰਗ ਦੀ ਭੱਠੀ ਰੋਜ਼ ਤਪਾਵੇ, ਹੱਡੀਆਂ ਦਾ ਵਿੱਚ ਬਾਲਣ ਪਾਵੇ। ਜੰਗ ਦੀ ਭੱਠੀ ਰੋਜ਼ ਤਪਾਵੇ, ਹੱਡੀਆਂ ਦਾ ਵਿੱਚ ਬਾਲਣ ਪਾਵੇ। ਇੱਕ ਕੁਰਸੀ ਦੀ ਖਾਤਰ ਹਾਕਮ ਸੁਪਨਿਆਂ ਦੇ ਕਈ ਮਹਿਲ ਮਚਾਵੇ। ਸ਼ਾਲਾ ਕੋਈ ਇਸ ਜੰਗ ਨੂੰ ਠੱਲੇ, ਪੁੱਤਰ ਜੀ ਗੱਲ ਬੰਨ੍ਹੋ ਪੱਲੇ, ਪੁੱਤਰ ਜੀ ਗੱਲ ਬੰਨ੍ਹੋ ਪੱਲੇ। ਕਿ ਛੱਡ ਰੁਪਈਆ ਸੋਨਾ ਚਾਂਦੀ, ਅੱਜ ਕੱਲ੍ਹ ਮੰਡੀ ਬੰਦੇ ਖਾਂਦੀ। ਛੱਡ ਰੁਪਈਆ ਸੋਨਾ ਚਾਂਦੀ, ਅੱਜ ਕੱਲ੍ਹ ਮੰਡੀ ਬੰਦੇ ਖਾਂਦੀ। ਸ਼ਹਿਰ ਗਿਆਂ ਨੂੰ ਏਹੀਓ ਝੋਰਾ, ਮੁੜ ਜਾਈਏ ਘਰ ਸੁੱਖੀ ਸਾਂਦੀ। ਇਸ ਮੰਡੀ ਦੇ ਰੰਗ ਅਵੱਲੇ, ਪੁੱਤਰ ਜੀ ਗੱਲ ਬੰਨ੍ਹੋ ਪੱਲੇ, ਪੁੱਤਰ ਜੀ ਗੱਲ ਬੰਨ੍ਹੋ ਪੱਲੇ। ਸ਼ੁਕਰੀਆ, ਮਿਹਰਬਾਨੀ।